ਮੈਂ ਅਨਭੋਲ ਅਣਜਾਣ ਪ੍ਰੇਮੀ, ਮੈਂ ਅਨਭੋਲ ਅਣਜਾਣ ਪ੍ਰੇਮੀ, ਇਸ਼ਕ ਦੇ ਧੱਕੇ ਚੜ੍ਹ ਬੈਠਾ। ਸ਼ੋਖ ਅਦਾਵਾਂ ਵੇਖ ਡੁੱਲ੍ਹ ਗਿਆ ਤੇ ਗਲਤੀ ਭਾਰੀ ਕਰ ਬੈਠਾ। ਹੁਸਨਾਂ ਦੇ ਨਕਾਬ ਦੇ ਥੱਲੇ ਲੁਕੀਆਂ ਬੇਵਫਾਈਆਂ ਸੀ। ਹੁਸਨਾਂ ਦੇ ਨਕਾਬ ਦੇ ਥੱਲੇ ਲੁਕੀਆਂ ਬੇਵਫਾਈਆਂ ਸੀ। ਨਾਜ਼ੁਕ ਜਿਹਾ ਕੋਈ ਫੁੱਲ ਸਮਝ ਕੇ ਹੱਥ ਅੰਗਾਰੇ ਧਰ ਬੈਠਾ। ਜ਼ੁਲਫਾਂ ਦੇ ਮੈਂ ਜਾਲ 'ਚ ਫਸਿਆ, ਜ਼ੁਲਫਾਂ ਦੇ ਮੈਂ ਜਾਲ 'ਚ ਫਸਿਆ, ਉੱਡ ਕਿਤੇ ਵੀ ਸਕਦਾ ਨਹੀਂ। ਸਿਕਰੇ ਦੇ ਨਾਲ ਪਾ ਯਾਰਾਨੇ, ਕਟਾ ਮੈਂ ਆਪਣੇ ਪਰ ਬੈਠਾ। ਅੱਗੇ ਜੀ। ਸ਼ਬਦਾਂ ਵਿੱਚ ਬਿਆਨ ਨਹੀਂ ਹੁੰਦਾ, ਸ਼ਬਦਾਂ ਵਿੱਚ ਬਿਆਨ ਨਹੀਂ ਹੁੰਦਾ, ਦੁੱਖ ਸਮੁੰਦਰੋਂ ਡੂੰਘਾ ਏ। ਸ਼ਕਲ ਸੂਰਤ ਕੁਝ ਖਾਸ ਨਹੀਂ ਸੀ, ਫਿਰ ਵੀ ਉਸ ਤੇ ਮਰ ਬੈਠਾ। ਅੰਨ੍ਹਿਆਂ ਦੇ ਸ਼ਹਿਰ ਸ਼ੀਸ਼ੇ ਵਿੱਚ ਨਾ, ਅੰਨ੍ਹਿਆਂ ਦੇ ਸ਼ਹਿਰ ਸ਼ੀਸ਼ੇ ਵਿੱਚ ਨਾ, ਇਹ ਸੀ ਮੇਰੀ ਗਲਤੀ, ਤੇ ਗਲਤੀ ਨਾਲੋਂ ਕਿਤੇ ਜ਼ਿਆਦਾ ਮੈਂ ਹਰਜਾਨਾ ਭਰ ਬੈਠਾ। ਅੱਗੇ ਜੀ। ਕੰਨ ਪੜਵਾਊ ਮੁੰਦਰਾਂ ਪਾਊ, ਸ਼ਾਇਦ ਉਹ ਕਮਲੀ ਸੋਚ ਰਹੀ। ਕੰਨ ਪੜਵਾਊ ਮੁੰਦਰਾਂ ਪਾਊ, ਸ਼ਾਇਦ ਉਹ ਕਮਲੀ ਸੋਚ ਰਹੀ, ਪਰ ਉਹ ਕੀ ਜਾਣੇ ਰਾਂਝਾ ਨਹੀਂ, ਇੱਥੇ ਦੀਵਾਨਾ ਨਰ ਬੈਠਾ। ਮੈਂ ਅਨਭੋਲ ਅਣਜਾਣ ਪ੍ਰੇਮੀ, ਇਸ਼ਕ ਦੇ ਧੱਕੇ ਚੜ੍ਹ।
ਬਹੁਤ।